ਜਿਨ੍ਹਾਂ ਨੇ ਆ ਨੌਜਵਾਨਾਂ ਨੇ ਸਾਨੂੰ ਕੁੱਟ ਲੈਣਾ ਹੀ ਆ ਪੈਣੀ ਹੈ। ਕੁੱਟ ਲੈਣ ਯਾਰ, ਪ੍ਰਸ਼ਾਸਨ ਵਾਲੇ ਕੁੱਟ ਲੈਣ, ਅਸੀਂ ਇਹਨਾਂ ਤੋਂ ਨਹੀਂ ਕੁੱਟ ਖਾਣੀ, ਇਹਨਾਂ ਦੇ ਨਾਲ ਖੜੇ।
ਦਿੱਤੀ ਹੈ ਕਿ ਇੱਦਾਂ ਹਟੀਆਂ ਰਹਿਣਗੀਆਂ ਅੱਗੇ ਤੋਂ ਕਿ ਜਾਂ ਦੁਬਾਰਾ ਲੱਗਣਗੀਆਂ?
ਨਹੀਂ, ਬਿਲਕੁਲ ਨਹੀਂ ਲੱਗਣਗੀਆਂ ਯਾਰ, ਇਸ ਦੇ ਉੱਤੇ ਬੜੇ ਗੰਭੀਰ ਆ ਅਸੀਂ। ਨਾ ਇਹਨਾਂ ਨੇ ਆ ਨੌਜਵਾਨਾਂ ਨੇ ਸਾਨੂੰ ਕੁੱਟ ਲੈਣਾ ਯਾਰ ਸਾਨੂੰ।
ਅੱਜ ਫੇਰ ਲੱਗੀ।
ਹੁਣ ਅਸੀਂ ਪ੍ਰਸ਼ਾਸਨ ਦੇ, ਅਸੀਂ ਤਾਂ ਕਹਿੰਦੇ ਹਾਂ, ਦੇਖੋ ਸਾਡੇ ਪਾਸੇ, ਸਾਡੇ ਆਲੇ ਦੁਆਲੇ ਦੋਨੇ ਪਾਸੇ ਡਾਂਗਾ ਖੜੀਆਂ, ਇੱਧਰ ਪ੍ਰਸ਼ਾਸਨ ਖੜਾ ਡਾਂਗਾ ਲੈ ਕੇ, ਇੱਧਰ ਆ ਨੌਜਵਾਨ ਖੜੇ ਆ। ਅਸੀਂ ਤਾਂ ਇੱਕ ਪਾਸਿਓਂ ਕੁੱਟ ਖਾ ਲਾਂਗੇ ਯਾਰ, ਇੱਕ ਪਾਸਿਓਂ ਤਾਂ ਸਾਨੂੰ ਕੁੱਟ ਖਾਣੀ ਪੈਣੀ ਹੈ। ਕੁੱਟ ਲੈਣ ਯਾਰ, ਪ੍ਰਸ਼ਾਸਨ ਵਾਲੇ ਕੁੱਟ ਲੈਣ, ਅਸੀਂ ਇਹਨਾਂ ਤੋਂ ਨਹੀਂ ਕੁੱਟ ਖਾਣੀ, ਇਹਨਾਂ ਦੇ ਨਾਲ ਖੜੇ ਆ ਯਾਰ। ਜਨਤਾ ਜਿਹੜੀ ਸਾਡੀ ਖਾਤਰ ਖੜੀ ਆ, ਅੱਜ ਸਾਡਾ ਕਿੰਨੀ ਇਹਨਾਂ ਨੇ ਇੱਜ਼ਤ ਰੱਖੀ ਆ। ਜਿਹੜੀ ਨੌਜਵਾਨੀ ਆਈ ਆ, ਕਿਵੇਂ ਨਿਕਲੇ ਨੇ ਇਹ ਲੀਡਰ? ਧਰਨੇ ਦੀ ਕਾਲ ਦੇ ਸਕਦੇ ਨੇ ਲੀਡਰ ਕ ਲੀਡਰ, ਮੈਂ ਤੇ ਪ੍ਰਧਾਨ ਜੀ ਆ ਕੇ ਬਹਿ ਜਾਂਦੇ ਆ ਅਸੀਂ, ਸਾਡਾ ਧਰਨਾ ਸਫਲ ਹੋ ਜਾਊਗਾ? ਪੁਲਿਸ ਨੇ ਡਾਂਗਾ ਮਾਰਨੀਆਂ, ਸਾਨੂੰ ਚੱਕ ਕੇ ਲੈ ਜਾਣਾ। ਆ ਜਨਤਾ ਵਾ ਜਿਹੜੀ ਆਲੇ ਦੁਆਲੇ ਸਾਡੇ ਆ ਕੇ ਖੜ ਜਾਂਦੀ ਹੈ, ਇਹਦੇ ਨਾਲ ਹੀ ਹੌਸਲਾ ਮਿਲਦਾ। ਅਸੀਂ ਇਹਨਾਂ ਦੇ ਨਾਲ ਧੋਖਾ ਨਹੀਂ ਕਰ ਸਕਦੇ।
ਇਹ ਜਨਤਾ ਤੁਹਾਡੀ ਜਿੰਨੀ ਵੀ ਪਬਲਿਕ ਇਸ ਸਮੇਂ ਨੌਜਵਾਨ ਆ, ਯੰਗ ਜਨਰੇਸ਼ਨ ਆ, ਤੁਹਾਡੀ ਇੱਕ ਆਵਾਜ਼ ਤੇ ਇਕੱਠੀ ਹੋਈ ਆ, ਕਿ ਇਹਨਾਂ ਦੀਆਂ ਜਿਹੜੀਆਂ ਨੇ ਉਹ ਆਸਾਂ ਉਮੀਦਾਂ ਖਰੀ ਉਤਰੋਗੇ?
ਬਿਲਕੁਲ ਖਰਾ ਉਤਰਾਂਗੇ ਯਾਰ। ਪੰਜਾਬ ਦੀ ਤੁਹਾਨੂੰ ਮੈਂ ਜ਼ਿਆਦਾ ਤਰਾਸਦੀ ਕੀ ਆ, ਸਾਡੀ ਜਨਤਾ ਲੀਡਰਾਂ ਦੇ ਪਿੱਛੇ ਖੜਦੀ ਆ, ਲੀਡਰ ਨਹੀਂ ਖੜਦੇ। ਲੀਡਰਾਂ ਦੀ ਲੱਤਾਂ ਦਾ ਹਰਿਆ ਨਹੀਂ ਚੱਲਦੀ ਯਾਰ। ਅਸੀਂ ਸਾਨੂੰ ਮਾਰ ਦੇਣ ਯਾਰ, ਜੋ ਮਰਜ਼ੀ ਹੋ ਜਾਏ, ਸਰ ਭਾਰ ਦੇਣ ਸਾਡੇ, ਪਰ ਅਸੀਂ ਜਨਤਾ ਦੇ ਨਾਲ ਖੜੇ ਆ। ਅਸੀਂ ਇਹਨਾਂ ਦੀ ਪਿੱਠ ਨਹੀਂ ਲੱਗਣ ਦਿੰਦੇ, ਸਿੱਧੀ ਗੱਲ। ਜਿਹੜੇ ਸਾਡੀ ਪਿੱਠ ਨਹੀਂ ਲੱਗਣਗੇ, ਅਸੀਂ ਇਹਨਾਂ ਦੀ
ਵਿੱਚੋਂ ਕਿਤੇ ਨਾ ਕਿਤੇ ਆਵਾਜ਼ਾਂ ਆਉਂਦੀਆਂ ਕਿ ਇਹ ਧਰਨਾਕਾਰੀ ਆ, ਬਸ ਧਰਨੇ ਲਾਉਂਦੇ ਨੇ, ਚਲੇ ਜਾਂਦੇ ਨੇ।
ਉਹ ਨਹੀਂ ਯਾਰ, ਅਸੀਂ ਰਾਹੋਂ ਰੋਡ ਜਿੰਨਾ ਕੁ ਬਣਾਇਆ ਧਰਨਿਆਂ ਨਾਲੇ ਬਣਾਇਆ। ਟਿੱਪਰ ਵਾਲਾ ਮਸਲਾ ਹੱਲ ਕਰਾਇਆ ਅਸੀਂ, ਟਿੱਪਰ ਬੰਦ ਕਰਾਏ ਆ, ਧਰਨਿਆਂ ਨਾਲੇ ਕਰਾਇਆ ਜਨਤਾ ਨੇ। ਬਰਗਾੜੀ ਮੋਰਚਾ ਲੱਗਿਆ, ਸੁਣੋ ਮੇਰੀ ਗੱਲ, ਆ ਜਿਹੜਾ ਜੀਰਾ ਫੈਕਟਰੀ ਬੰਦ ਹੋਈ ਆ, ਕਿਹਨੇ ਕਰਾਈ ਆ? ਜਨਤਾ ਨੇ ਧਰਨਾ ਲਾ ਕੇ ਕਰਾਈ ਆ। ਆ ਜਿਹੜਾ ਚੰਡੀਗੜ੍ਹ ਯੂਨੀਵਰਸਿਟੀ ਵਾਲਾ ਮਸਲਾ ਸੀ, ਉਹ ਸਟੂਡੈਂਟਾਂ ਨੇ, ਆਮ ਜਨਤਾ ਨੇ ਧਰਨਾ ਲਾ ਕੇ ਉੱਥੇ ਜਿਹੜਾ ਉਹ ਮੋਰਚਾ ਜਿੱਤਿਆ ਹੋਇਆ। ਕਿਹੜੇ ਮੋਰਚੇ ਦੀ ਤੁਸੀਂ ਗੱਲ ਕਰਦੇ ਦੱਸੋ? ਆ ਜਿਹੜਾ ਕਿਸਾਨੀ ਅੰਦੋਲਨ ਸੀਗਾ, ਤਿੰਨ ਕਾਲੇ ਖੇਤੀ ਕਾਨੂੰਨ ਕਿਹਨੇ ਕਰਾਏ ਵਾਪਸ? ਲੀਡਰਾਂ ਨੇ ਕਰਾਏ? ਦੱਸੋ ਕਿਹੜੀ ਪਾਰਟੀ ਨੇ ਵਾਪਸ ਕਰਾਏ? ਇਹਦਾ ਕੰਜਰ ਉੱਥੇ ਸਾਈਨ ਕਰਕੇ ਆ ਗਏ ਸੀਗੇ। ਇਹਦਾ ਜਨਤਾ ਨਾ ਜਾਗਦੀ, ਕਿਸਾਨ ਜਥੇਬੰਦੀਆਂ ਨਾ ਖੜਦੀਆਂ ਤਾਂ ਇਹ ਉਹ ਕਾਨੂੰਨ ਨਹੀਂ ਵਾਪਸ। ਲੈਂਡ ਪੂਲਿੰਗ ਪਾਲਿਸੀ ਆਈ ਆ, ਕਿਹਨੇ ਵਾਪਸ ਕਰਾਈ ਆ? ਆਮ ਜਨਤਾ ਨੇ ਕਰਾਈ ਆ ਨਾ, ਕਿਸਾਨ ਯੂਨੀਅਨਾਂ ਨੇ ਕਰਾਈ ਆ। ਲੀਡਰ ਕਿਸੇ ਦਾ ਲੀਡਰਾਂ ਨੂੰ ਤਾਂ ਵੋਟ ਪਿਆਰੀ ਆ ਯਾਰ, ਇਹ ਕਿਸੇ ਖਿਲਾਫ ਬੋਲ ਹੀ ਨਹੀਂ ਸਕਦੇ। ਇਹਦਾ ਚੋਰ ਨੇ ਸਾਰੇ ਯਾਰ, ਇਹਨਾਂ ਨੇ ਇੰਨਾ ਪੈਸਾ ਖਾਧਾ ਹੋਇਆ, ਕਿਹੜੀ ਸਰਕਾਰ ਦੇ ਖਿਲਾਫ ਇਹ ਬੋਲ ਜਾਣਗੇ? ਹੁਣ ਆਹ ਪਰਿਵਾਰ ਦੂਸਰਾ ਆ ਜਿਹੜਾ ਘਟਨਾ ਹੋਈ ਆ ਹੁਸ਼ਿਆਰਪੁਰ, ਕੋਈ ਲੀਡਰ ਬੋਲਿਆ ਯਾਰ? ਆ ਜਾਣ ਤੇ ਲੈ ਲੈਣ ਵੋਟਾਂ ਨਾਲੇ, ਚਾਹੇ ਤੇ ਕੋਈ ਰਾਜਨੀਤਿਕ ਪਾਰਟੀਆਂ ਦੇ ਲੀਡਰ ਆ, ਚਾਹੇ ਕਿਸਾਨ ਯੂਨੀਅਨ ਦੇ ਲੀਡਰ ਆ, ਕੋਈ ਗੱਲ ਨਹੀਂ। ਹੁਣ ਉਹਨਾਂ ਨੂੰ ਲੈ ਕੇ ਹੀ ਧਰਨੇ ਲਾ ਲੈਣ। ਪੰਜਾਬ ਦੀ ਜਨਤਾ ਨੇ ਇਹਨਾਂ ਦੇ ਪਿੱਛੇ ਕਿਤੇ ਨਹੀਂ ਜਾਣਾ, ਨਾ ਅਸੀਂ ਇਹਨਾਂ ਨੂੰ ਵੋਟ ਪਾਣੀ ਹੈ। ਅਸੀਂ ਇੱਕ ਕ੍ਰਾਂਤੀਕਾਰੀ ਆ। ਪਿਛਲੀ ਵਾਰੀ ਅਸੀਂ ਇੱਕ ਐਕਸਪੈਰੀਮੈਂਟ ਕਰਿਆ, ਚਲੋ ਫੇਲ ਹੋ ਗਿਆ, ਧੋਖਾ ਦੇ ਗਏ। ਅਗਲੀ ਵਾਰੀ ਇੱਕ ਐਕਸਪੈਰੀਮੈਂਟ ਹੋਰ ਕਰ ਲਾਂਗੇ, ਲੇਕਿਨ ਪੁਰਾਣੇ ਨੂੰ ਵੋਟ ਨਹੀਂ ਪਾਣੀ ਜਨਤਾ ਨੇ। ਤੁਸੀਂ ਦੇਖ ਰਹੇ ਹੋ, ਆਹ ਕਹਿਣਾ ਅਸੀਂ ਪੰਜਾਬ ਦੀ ਪਾਰਟੀ ਆ, ਅਸੀਂ ਚਾਰ ਪੰਜਾਬ ਦੀ ਪਾਰਟੀ ਆ। ਆਹ ਵੋਟਾਂ ਆ ਜਾਣ ਯਾਰ, ਤੁਹਾਨੂੰ ਸ਼ੀਸ਼ਾ ਦਿਖਾ ਦੂਗੀ ਜਨਤਾ ਕਿਹੜੀ ਪੰਜਾਬ ਦੀ ਅਸਲੀ ਧਿਰ ਹੈ, ਕਿਹੜੀ ਹੈ ਯਾਰ ਪੰਜਾਬ ਪੱਖੀ। ਤੁਸੀਂ ਦੇਖ ਰਹੇ ਹੋ ਆਹ ਇਲੈਕਸ਼ਨ ਦੇ ਵਿੱਚ ਕੀ ਹਾਲ ਹੁੰਦਾ ਵਾ ਇਹਨਾਂ ਦਾ। ਇਹ ਖੜਦੇ ਹੀ ਨਹੀਂ ਯਾਰ ਕਿਤੇ। ਕੋਈ ਲੀਡਰ ਬੋਲਿਆ ਪੰਜਾਬ ਦੇ ਹੱਕ ਦੇ ਵਿੱਚ? ਇਹਦਾ ਦੂਜੇ ਪਾਸੇ ਜਾ ਕੇ ਖੜ ਗਏ ਯਾਰ ਸਾਰੇ।
ਦੱਸੋ ਇਹਨਾਂ ਨੇ ਵੋਟਾਂ, ਇਹਨਾਂ ਨੂੰ ਪਤਾ ਵੀ ਸਾਡੀਆਂ, ਇਹਨਾਂ ਨੂੰ ਪਤਾ ਸਾਡੀਆਂ ਵੋਟਾਂ ਖਰਾਬ ਹੋ ਜਾਣੀਆਂ, ਇਹਨਾਂ ਦਾ ਵੋਟਾਂ ਪਿਆਰੀਆਂ ਨੇ ਯਾਰ, ਇਹ ਨਹੀਂ ਬੋਲਣੇ ਹੈਗੇ। ਕੋਈ ਗੱਲ ਨਹੀਂ, ਅਸੀਂ ਆਪਣੀ ਲੜਾਈ ਆਪ ਲੜਾਂਗੇ, ਸਾਨੂੰ ਲੀਡਰਾਂ ਦੇ ਕੋਈ ਉਮੀਦ ਨਹੀਂ। ਔਰ ਆ ਜਿਹੜੀ ਨੌਜਵਾਨੀ ਆ, ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਕਰਦਾ, ਛੱਡ ਦਿਓ ਪਾਰਟੀਆਂ ਦਾ ਖਹਿੜਾ, ਨਹੀਂ ਜਾਣਾ ਇਹਨਾਂ ਦੇ ਪਿੱਛੇ, ਮਰ ਗਿਆ ਪੰਜਾਬ ਦਾ ਸਾਰਾ ਲੀਡਰ। ਅਸੀਂ ਆਪਣੀ ਲੜਾਈ ਆਪ ਲੜਾਂਗੇ, ਅਸੀਂ ਆਪਣੀ ਲੜਾਈ ਆਪ ਲੜਾਂਗੇ। ਇਹ ਵੋਟਾਂ ਵੇਲੇ ਆਉਣਗੇ, ਆਉਣ ਦੇ ਵੋਟਾਂ ਨੂੰ ਭਜਾਵਾਂਗੇ ਇਹਨਾਂ ਨੂੰ ਪਿੰਡਾਂ ਦੇ ਵਿੱਚ। ਕਿਹੜੇ ਮੁੱਦੇ ਦੇ ਉੱਤੇ ਖੜੇ ਨੇ ਪੰਜਾਬ ਦੇ ਨਾਲ ਇਹ? ਕੋਈ ਚੰਡੀਗੜ੍ਹ ਪੰਜਾਬ ਨੂੰ ਲੈ ਕੇ ਦਿੱਤਾ ਇਹਨਾਂ ਨੇ? ਆ ਡੈਮ ਦੇ ਉੱਤੇ ਅਗਲਾ ਆਪਣੇ ਅੰਡਰ ਕਰਕੇ ਉਹ ਕੇਂਦਰ ਸਰਕਾਰ ਕਰਤੀ, ਉਹਨਾਂ ਨੇ ਸਾਰੇ ਕਰਮਚਾਰੀ ਉੱਤੇ ਆਪਦੇ ਲਾ ਲਏ, ਹੁਣ ਛੱਡੀ ਜਾਂਦੇ ਨੇ ਪਾਣੀ। ਕਿਹੜੇ ਪੰਜਾਬ ਦੇ ਉੱਥੇ ਇਹਨਾਂ ਅਧਿਕਾਰੀ ਬੈਠੇ ਨੇ? ਆ ਜਿਹੜੇ ਹੁਣ ਤਿੰਨ ਭਗਵੰਤ ਮਾਨ ਨੇ ਉੱਤੋਂ ਮੁਅੱਤਲ ਕਰੇ ਨੇ, ਕੌਣ ਨੇ ਉਹ? ਉਹਨਾਂ ਦੇ ਵਿੱਚੋਂ ਕੋਈ ਸਿੰਘ ਹੈਗਾ? ਆ ਤੁਸੀਂ ਪੜ੍ਹੋ, ਜਿਹੜੇ ਤਿੰਨ ਸਸਪੈਂਡ ਕਰਦੇ ਆ, ਉਹ ਗੁਪਤਾ ਕੁਮਾਰ, ਜੇ ਵੋ ਜਾਦਵ ਸ਼ਰਵ, ਉਹੀ ਨੇ। ਪੰਜਾਬ ਦਾ ਦੱਸੋ ਕਿਹੜਾ ਵਾ ਉਹਦੇ ਵਿੱਚ ਹੈਗੀ ਕਿਵੇਂ ਨੁਮਾਇੰਦਗੀ? ਯੂਨੀਵਰਸਿਟੀਆਂ ਦੇ ਉਹ ਸਾਡੇ ਕਬਜ਼ਾ ਕਰ ਰਿਹਾ, ਇਤਿਹਾਸ ਨੂੰ ਸਾਡੇ ਨੂੰ ਉਹ ਬਦਲ ਰਹੇ ਆ। ਦੱਸੋ ਕਿਹੜੀ ਲੜਾਈ ਲੜੀ ਪੰਜਾਬ ਦੇ ਲੀਡਰਾਂ ਨੇ, ਪੰਜਾਬ ਦੀ ਸਿਆਸੀ ਪਾਰਟੀ ਨੇ ਕਿਹੜਾ ਮੋਰਚਾ ਲਾਇਆ, ਪੰਜਾਬ ਨੂੰ ਜਿੱਤ ਕੇ ਦਿੱਤਾ? ਇੱਕ ਮੋਰਚਾ ਇਹਨਾਂ ਦੇ ਮੂੰਹ ਦੇ ਵਿੱਚ ਜਿਹੜਾ ਮੈਕ ਮੇਰੇ ਦਿੱਤਾ ਨਾ, ਇਹਨਾਂ ਦੇ ਮੂੰਹ ਵਿੱਚ ਦੋ ਤਾਂ ਦੱਸੋ ਕਿਹੜਾ ਮੋਰਚਾ ਸਾਨੂੰ ਜਿੱਤ ਕੇ ਦਿੱਤਾ? ਵੇਚ ਦਿੰਦੇ ਨੇ ਯਾਰ ਇਹ ਜਿਹੜੇ ਆਪਦੇ ਮੋਰਚਾ ਲਾਣਗੇ, ਨੌਜਵਾਨਾਂ ਨੂੰ ਲਿਜਾਣਗੇ, ਉੱਥੇ ਜਾ ਕੇ ਮਸਲਾ ਹੱਲ ਕਰਾ ਜਾਂਦੇ ਨੇ। ਮੇਰਾ ਫਲਾਣਾ ਮੇਰੇ ਤੇ ਪਰਚਾ ਹੋਇਆ, ਮੇਰੇ ਤੇ ਇਨਕੁਆਇਰੀ ਹੋ ਰਹੀ ਆ, ਸੀਬੀਆਈ ਜਾਂਚ ਹੋ ਰਹੀ ਆ, ਇਹਨੂੰ ਕੈਂਸਲ ਕਰੋ। ਅੰਦਰ ਖਾਤੇ ਸਮਝੌਤਾ ਕਰਕੇ ਆ ਜਾਂਦੇ ਨੇ ਯਾਰ ਪੰਜਾਬ ਦੇ ਲੀਡਰ।
ਅੰਡਰ ਟੇਬਲ।
ਕੋਈ ਗੱਲ ਨਹੀਂ ਯਾਰ।
ਜਿਹੜੀ ਪ੍ਰਵਾਸੀ ਰੇਹੜੀਆਂ ਲੱਗੀ ਰੋਡ ਤੇ, ਉਹਨਾਂ ਨੂੰ ਹਟਾਉਣ ਵਾਸਤੇ ਕੀ ਕਰੇ ਹੁਣ?
ਸਾਡੇ ਇੱਕ ਰਾਹੋਂ ਰੋਡ ਸੜਕ ਹੈ ਜਿਹੜੀ 13 ਸਾਲਾਂ ਤੋਂ ਨਹੀਂ ਬਣੀ। ਉਹਦੇ ਵਿੱਚ ਅਕਾਲੀ ਸਰਕਾਰ ਵੀ ਆਈ, ਕਾਂਗਰਸ ਵੀ ਆਈ, ਅੱਗੇ ਆਮ ਆਦਮੀ ਪਾਰਟੀ, ਇਹ ਵੀ ਹੁਣ ਜਾਣ ਵਾਲੀ ਆ, ਥੋੜਾ ਜਿਹਾ ਟਾਈਮ ਰਹਿ ਗਿਆ, ਸੜਕ ਨਹੀਂ ਬਣੀ। ਅਸੀਂ ਧਰਨੇ ਲਾ ਲਾ ਕੇ 5 ਸਾਲ ਤੋਂ ਅਸੀਂ ਧਰਨੇ ਲਾ ਰਹੇ ਹਾਂ। 3 ਸਾਲ ਅਸੀਂ ਧਰਨੇ ਲਾਏ, ਉਸ ਤੋਂ ਬਾਅਦ ਅਸੀਂ ਟੋਲ ਫ੍ਰੀ ਕੀਤਾ ਤੇ ਅਸੀਂ ਉਹਦੇ ਲਈ ਪੈਸਾ ਲਿਆ, ਫਿਰ ਟੈਂਡਰ ਖੁਲਾਇਆ, ਧਰਨਾ ਲਾ ਕੇ ਟੈਂਡਰ ਨਾ ਖੋਲ੍ਹਣਾ, ਫਿਰ ਸੜਕ ਦਾ ਕੰਮ ਆ, ਉਹ ਵੀ ਅਸੀਂ ਇੱਥੋਂ ਹੀ ਸ਼ੁਰੂ ਕਰਾਇਆ। ਲੇਕਿਨ ਉਹ ਸੜਕ ਜਿਹੜੀ ਉਹਨਾਂ ਨੇ 20-25% ਕੰਮ ਕਰਿਆ ਰਾਹੋਂ ਰੋਡ ਦਾ, ਬਾਕੀ 75% ਜਿਹੜਾ ਕੰਮ ਆ ਵਿੱਚੇ ਪਿਆ ਵਾ। ਉਹ ਪੈਸਾ ਪਤਾ ਨਹੀਂ ਤਾਂ ਮਹਿਕਮਾ ਖਾ ਗਿਆ ਵੀ ਕਾਗਜ਼ਾਂ ਕੂਗਜ਼ਾਂ ਦੇ ਵਿੱਚ। ਸਾਨੂੰ ਤਾਂ ਐਂ ਲੱਗਦਾ ਵੀ ਕਾਗਜ਼ਾਂ ਕੂਗਜ਼ਾਂ ਦੇ ਵਿੱਚ ਇਹ ਪੂਰਾ ਕਰਨ ਨੂੰ ਫਿਰਦੇ ਆ ਵੀ ਸੜਕ ਬਣ ਗਈ ਹੈ, ਠੀਕ ਹੈ ਨਾ? ਸੋ ਇਹ ਉਹ ਸੜਕ ਦੇ ਕੰਮ ਵੱਲ ਨੂੰ ਬੰਦ ਕਰਕੇ ਬੈਠੇ ਨੇ, ਠੇਕੇਦਾਰ ਵੀ ਇਹਨਾਂ ਨੇ ਭਜਾ ਦਿੱਤਾ। ਤੇ ਜਿਹੜਾ ਐਸਸੀ ਆ, ਬੜਾ ਹੰਕਾਰਿਆ ਹੋਇਆ ਲੁਧਿਆਣੇ ਦਾ, ਮੈਂ ਨਾਂ ਤਾਂ ਹੁਣ ਮੇਰੇ ਗੱਲ 'ਚ ਯਾਦ ਨਹੀਂ ਉਹਦਾ, ਉਹ ਕਹਿੰਦਾ ਰਾਹੋਂ ਰੋਡ ਦੀ ਫਾਈਲ ਨੂੰ ਕਹਿੰਦਾ ਰੱਦੀ ਦੀ ਟੋਕਰੀ ਵਿੱਚ ਸੁੱਟ ਦੋ, ਐਡਾ ਹੰਕਾਰਿਆ ਹੋਇਆ, ਕਿਉਂਕਿ ਇਹ ਟੋਲ ਪਲਾਜ਼ੇ ਵਾਲੇ ਸੜਕ ਨਹੀਂ ਬਣਨ ਦਿੰਦੇ। ਇਹ ਸਾਰੇ ਬੰਨ੍ਹੇ ਹੋਇਆ ਪ੍ਰਸ਼ਾਸਨ ਇਹਨਾਂ ਦਾ, ਕਿਉਂਕਿ ਉਹ ਸੜਕ ਬਣਨ ਦੇ ਨਾਲ ਜਿਹੜਾ ਬਲਾਚੌਰ, ਗੜ੍ਹਸ਼ੰਕਰ, ਨਵਾਂ ਸ਼ਹਿਰ ਦੀ ਟ੍ਰੈਫਿਕ ਆ ਸਾਰੀ ਉੱਧਰ ਦੀ ਨਿਕਲ ਜਾਂਦੀ ਹੈ। ਜਿਹੜਾ ਹਿਮਾਚਲ ਤੋਂ ਜਿਹੜਾ ਕ੍ਰੈਸ਼ਰ ਆ ਰਿਹਾ ਲੁਧਿਆਣੇ ਨੂੰ, ਬਠਿੰਡੇ ਨੂੰ, ਇੱਧਰ ਨੂੰ ਸਾਰਾ ਚੱਲ ਰਿਹਾ, ਖੰਨੇ ਨੂੰ, ਉਹ ਵੀ ਸਾਰਾ ਜਿਹੜਾ ਇਸ ਸੜਕ ਦੇ ਰਾਹੀਂ ਜਾਂਦਾ। ਸੋ ਇਹਨਾਂ ਦਾ ਮਨਸ਼ਾ ਇਹ ਆ ਜਾਣਾ ਮਾ ਕੇ ਸੜਕ ਬਣ ਕੇ ਸਾਰਾ ਇੱਧਰ ਦੀ ਜਾਊਗਾ। ਹੁਣ ਇਹ ਟੋਲ ਵੱਲ ਦੀ ਆਉਂਦੇ ਨੇ, ਕੁਛ ਇੱਧਰ ਦੀ ਆਉਂਦੇ ਨੇ, ਕੁਛ ਉੱਧਰ ਦੀ ਟੁੱਟੀ ਸੜਕ ਤੇ ਚੱਲ ਜਾਂਦੇ ਨੇ। ਇਹਨਾਂ ਨੂੰ ਇਹ ਆ ਵੀ ਜੇ ਉਹ ਸੜਕ ਬਣ ਗਈ ਵੀ ਸਾਡੀ ਆਮਦਨ ਟੋਲ ਵਾਲਿਆਂ ਨੂੰ ਵੀ ਘਟਦੀ ਹੈ। ਉਹ ਇਹਦੀ ਵਜ੍ਹਾ ਕਰਕੇ ਇਹ ਸੜਕ ਨਹੀਂ ਬਣ ਦਿੰਦੇ ਯਾਰ। ਇਹਨਾਂ ਨੇ ਨਾ ਇਹ ਲੀਡਰਾਂ ਨੂੰ ਵੀ ਬੰਨ ਲੈਂਦੇ ਨੇ, ਇਹਨਾਂ ਨੇ ਪ੍ਰਸ਼ਾਸਨ ਵੀ ਬੰਨਿਆ ਹੋਇਆ। ਸਾਡਾ ਮੁੱਦਾ ਇੱਥੇ ਹੀ ਆ ਕੇ ਹੱਲ ਹੁੰਦਾ। ਸੋ ਇਹਦੀ ਵਜ੍ਹਾ ਕਰਕੇ ਅਸੀਂ ਅੱਜ ਵਾਲੀ ਕਾਲ ਆ। ਇੱਕ ਜਿਹੜਾ ਰਾਹੋਂ ਰੋਡ ਦੇ ਉੱਤੇ ਰੇਹੜੀ ਫੜੀ ਬਹੁਤ ਲੱਗਦੀ ਆ, ਦੁਕਾਨਦਾਰ ਆਪਣਾ ਸਮਾਨ ਬਾਹਰ ਰੱਖ ਲੈਂਦਾ, ਉਦੋਂ ਅੱਗੇ ਰੇਹੜੀ ਫੜੀ ਵਾਲਾ ਤਿੰਨ ਰੇਹੜੀ ਵਾਲੇ ਖੜਾਉਂਦਾ ਇੱਕ ਦੁਕਾਨ ਦਾ, ਉਹਦੇ ਅੱਗੇ ਗੱਡੀ ਲਿਆ ਕੇ ਅਗਲਾ ਸਮਾਨ ਖਰੀਦਣ ਵਾਲਾ ਖੜ ਜਾਂਦਾ, ਮੋਟਰਸਾਈਕਲ ਤੇ ਖੜ ਜਾਂਦਾ। ਉੱਥੇ ਦੋਨੇ ਪਾਸਿਓਂ ਜਿਹੜੇ ਰੇਹੜੀਆਂ ਫੜੀਆਂ।
ਮੰਤਰੀ ਹੋਣ ਦੇ ਬਾਵਜੂਦ ਵੀ ਬੰਦ ਸੜਕ।
ਉੱਥੇ ਪਹਿਲਾਂ ਅਕਾਲੀਆਂ ਦਾ ਮੰਤਰੀ ਸੀਗਾ ਜੀ ਚਰਨਜੀਤ ਸਿੰਘ ਢਿੱਲੋਂ, ਉਹਦੇ ਟਾਈਮ ਨਹੀਂ ਬਣੀਆਂ। ਉਦੋਂ ਬਾਅਦ ਕਾਂਗਰਸ ਆ ਗਈ, ਤਾਂ ਵੀ ਨਹੀਂ ਬਣੀਆਂ। ਹੁਣ ਇਹ ਆਪ ਵਾਲਿਆਂ ਨੂੰ 4 ਸਾਲ ਹੋ ਗਏ, ਤਾਂ ਵੀ ਨਹੀਂ ਬਣੀਆਂ।
ਤੇ ਵਜ੍ਹਾ ਕੀ ਲੱਗਦੀ ਹੈ ਸਰ?
ਵਜ੍ਹਾ ਸਾਨੂੰ ਸ਼ੱਕ ਪੈਂਦੀ ਹੈ ਵੀ ਟੋਲ ਪਲਾਜ਼ੇ ਵਾਲੇ ਇਹਨਾਂ ਨੂੰ ਪੈਸੇ ਦਿੰਦੇ ਆ ਕਿ ਜਿਹੜੀ ਇੱਧਰ ਦੀ ਆਵਾਜਾਈ ਉਹ ਦੁਆਬੇ ਨੂੰ ਨਾ ਜਾਵੇ, ਇਸ ਕਰਕੇ ਸੜਕਾਂ ਨਹੀਂ ਬਣਦੀਆਂ।
ये सर, आज ये कितने समय के लिए बंद करवाया जाएगा टोल?
ਅੱਜ ਦੇ ਦੇ ਘੰਟੇ ਕੇ ਲਈ ਬੰਦ ਕਰਵਾਵਾਂਗੇ, ਫਿਰ ਅਗਲੇ ਐਤਵਾਰ ਦਾ ਫਿਰ ਪ੍ਰੋਗਰਾਮ, ਫਿਰ 2 ਘੰਟੇ ਲਈ, 3 ਘੰਟੇ ਲਈ ਕਰਾਂਗੇ, ਇਸ ਤਰ੍ਹਾਂ ਵਧਾਵਾਂਗੇ।
ਪ੍ਰਧਾਨ ਜੀ, ਪਿਛਲੇ ਮਹੀਨੇ ਦੀ ਜੇਕਰ ਗੱਲ ਕਰੀਏ, ਪਿਛਲੇ ਸਮੇਂ ਦੀ, ਉੱਥੇ ਵੀ ਬੰਦ ਕੀਤਾ ਗਿਆ ਸੀਗਾ, ਉਦੋਂ ਵੀ ਆਸ਼ਵਾਸਨ ਦਿੱਤਾ ਗਿਆ ਸੀਗਾ ਕਿ ਹੱਲ ਕੀਤਾ ਜਾਏਗਾ।
ਉਦੋਂ ਆਪਣਾ ਜਿਹੜਾ ਕੰਮ ਚੱਲਿਆ ਸੀ ਨਾ, ਤੁਹਾਡੀ ਮਦਦ ਦੇ ਨਾਲ ਚੱਲਿਆ ਸੀਗਾ। ਇਹਨਾਂ ਨੇ ਉੱਤੇ 20% ਕੰਮ ਕਰਕੇ ਬਾਕੀ ਕੰਮ ਬੰਦ ਕਰਤਾ। ਟੈਂਡਰ ਵੀ ਹੋਏ ਸੀ, ਠੇਕੇਦਾਰ ਵੀ ਆ, 43 ਕਰੋੜ ਰੁਪਈਆ ਵੀ ਆਇਆ, ਪਰ ਇਹਨਾਂ ਨੇ ਠੇਕੇਦਾਰ ਹੀ ਭਜਾਤਾ, ਕੰਮ ਨਹੀਂ ਕਰਨ ਦਿੱਤਾ ਉਹਨੂੰ।
ਤੇ ਪ੍ਰਧਾਨ ਜੀ, ਹੁਣ ਕੀ ਸਥਿਤੀ ਕੀ ਹੈ ਇਸ ਵਕਤ? ਹੁਣ ਬਰਸਾਤਾਂ ਤੋਂ ਬਾਅਦ ਕਾਫੀ ਜਿਹੜਾ ਖਸਤਾ ਹਾਲਾਤ ਨੇ।
ਸਾਨੂੰ ਕਹਿੰਦੇ ਬਰਸਾਤਾਂ ਲੰਘ ਲੈਣ ਦਿਓ, ਸ਼ੁਰੂ ਕਰਾ ਦਾਂਗੇ, ਪਰ ਨਹੀਂ, ਬਰਸਾਤਾਂ ਲੰਘ ਗਈਆਂ ਹੁਣ। ਪਰ
ਬਰਸਾਤਾਂ ਦੇਖੋ, ਇਹ 5 ਸਾਲ ਤੋਂ ਮੁੱਦਾ ਹੈਗਾ, ਇਹ 13 ਸਾਲ ਤੋਂ ਸਾਡਾ ਮੁੱਦਾ ਨਹੀਂ ਹੈਗਾ। ਆਹ ਰਾਹੋਂ ਰੋਡ ਦੀ ਰੇਹੜੀ ਫੜੀ ਵਾਲਾ ਵੀ ਡੀਸੀ ਸਾਹਿਬ ਨੇ ਆਪ ਆਰਡਰ ਕਰੇ ਨੇ, ਇਹ ਕੋਈ ਪ੍ਰਵਾਸੀ ਵਾਲਾ ਮੁੱਦਾ ਨਹੀਂ ਹੈਗਾ। ਡੀਸੀ ਸਾਹਿਬ ਨੇ ਕਿਹਾ ਵੀ ਰੇਹੜੀ ਫੜੀ ਨਹੀਂ ਲੱਗੂਗੀ।
ਇਹ ਟੋਲ ਪਲਾਜ਼ਾ ਦੀ ਗੱਲ ਕੀਤੀ ਜਾ ਰਹੀ ਹੈ ਹੁਣ
ਕਿਉਂ? ਜਿਹੜੇ ਟੋਲ ਪਲਾਜ਼ਾ ਵਾਲੇ ਸੜਕ ਨਹੀਂ ਬਣਨ ਦਿੰਦੇ ਹੈਗੇ, ਕਿਉਂਕਿ ਜਿਹੜੀ ਟ੍ਰੈਫਿਕ ਆ ਜੇ ਉਧਰ ਦੀ ਜਾਣ ਲੱਗੀ ਤਾਂ ਜਿਹੜੀ ਰਾਹੋਂ ਨਵਾਂ ਸ਼ਹਿਰ ਗੜ੍ਹ ਸ਼ੰਕਰ ਤੇ ਜਿਹੜੀ ਹਿਮਾਚਲ ਤੋਂ ਜਿਹੜੀ ਕ੍ਰੈਸ਼ਰ ਆਉਂਦਾ ਉਧਰ ਦੀ ਆ ਰਿਹਾ। ਇਹ ਜਿਹੜੀ ਆ ਸੜਕ ਜਿਹੜੀ ਆ ਇਹਨੂੰ ਇੱਧਰ ਦੀ ਆ ਟੋਲ ਪਲਾਜ਼ੇ ਵੱਲ ਦੀ ਆ ਜਾਂਦੇ ਆ, ਜੇ ਉਹ ਸੜਕ ਬਣ ਗਈ ਉਧਰ ਦੀ ਆ ਜਾਣਗੇ, ਠੀਕ ਹੈ ਨਾ? ਫਿਰ ਇਹਨਾਂ ਦੀ ਆਮਦਨ ਨੂੰ ਫਰਕ ਪੈਂਦਾ। ਇਹਦੀ ਵਜ੍ਹਾ ਕਰਕੇ ਇਹ ਜਿਹੜਾ ਇਹਨਾਂ ਨੂੰ ਚਾਹ ਪਾਣੀ ਦੇਈ ਰੱਖਦੇ ਆ ਪ੍ਰਸ਼ਾਸਨ ਨੂੰ, ਤੇ ਜਿਹੜਾ ਪ੍ਰਸ਼ਾਸਨ ਨੂੰ ਸੜਕ ਨਹੀਂ ਬਣਾਉਂਦਾ।
ਫੇਰ ਵੀ ਕਿੰਨੇ ਕੁ ਦੇਰ ਹੋ ਗਈ ਹੈ ਮਸਲੇ ਦਾ ਹੱਲ ਨਹੀਂ ਹੋਇਆ ਹੁਣ ਤੱਕ?
ਮੈਂ ਕਿਹਾ 13 ਸਾਲ ਹੋ ਗਏ, 5 ਸਾਲ ਤਾਂ ਸਾਨੂੰ ਧਰਨੇ ਲਾਉਂਦਿਆਂ ਨੂੰ ਹੋ ਗਏ ਔਰ 2.5 ਸਾਲ ਹੋ ਗਏ ਪੈਸੇ ਆਇਆਂ ਨੂੰ, ਸੜਕ ਨਹੀਂ ਬਣਾ ਰਹੇ। ਇਹ। ਪੈਸਾ ਲੱਭ ਕੇ ਬੈਠੇ ਨੇ, ਪਤਾ ਨਹੀਂ ਤਾਂ ਸਰਕਾਰ ਨੂੰ ਪੈਸਾ, ਇਹ ਮੈਨੂੰ ਤਾਂ ਲੱਗਦਾ ਇਹ ਕਿਸੇ ਹੋਰ ਕੰਮ ਲਈ ਵਰਤ ਸੜਕ ਨਹੀਂ।
ਵੱਡੀ ਅਪਡੇਟ ਹੈ ਜੀ Ludhiana ਲਾਡੋਵਾਲ ਟੋਲ ਪਲਾਜ਼ਾ ਤੋਂ, ਜਿੱਥੇ ਕਿ ਭਾਰਤੀ ਕਿਸਾਨ ਮਜ਼ਦੂਰ ਜੁਨੀਅਨ ਨੇ ਟੋਲ ਪਲਾਜ਼ਾ ਜਿਹੜਾ ਫ੍ਰੀ ਕੀਤਾ ਗਿਆ ਸੀ ਆਪਣੀਆਂ ਕੁਝ ਮੰਗਾਂ ਰੱਖ ਕੇ। ਇਸ ਟਾਈਮ ਪ੍ਰਸ਼ਾਸਨ ਨੇ ਉਹਨਾਂ ਦੀਆਂ ਮੰਗਾਂ ਨੂੰ ਮੰਨ ਲਿਆ। ਮੰਨਣ ਤੋਂ ਬਾਅਦ ਟੋਲ ਪਲਾਜ਼ਾ ਦੁਬਾਰਾ ਫੇਰ ਤੋਂ ਵਰਕਿੰਗ ਦੇ ਵਿੱਚ ਹੈ ਜੀ। ਦੁਬਾਰਾ ਫੇਰ ਆਪਣਾ ਕੰਮਕਾਰ ਉਹਨਾਂ ਦਾ ਉਸੇ ਤਰ੍ਹਾਂ ਰੈਗੂਲਰ ਜਿੱਦਾਂ ਡੇਲੀ ਚੱਲਦਾ, ਉਸੇ ਤਰ੍ਹਾਂ ਚੱਲਣਾ ਸਟਾਰਟ ਹੋ ਗਿਆ। ਸੋ ਇੱਕ ਵਾਰ ਫੇਰ ਦੱਸ ਦਈਏ ਕਿ ਜੇ ਉਹ ਭਾਰਤੀ ਕਿਸਾਨ ਮਜ਼ਦੂਰ ਜੁਨੀਅਨ ਹਲਕਾ ਸਾਹਨੇਵਾਲ ਦੇ ਸਰਦਾਰ ਸੁਖਦੇਵ ਸਿੰਘ ਮੰਗਲੀ ਜੀ, ਦਿਲਬਾਗ ਸਿੰਘ ਜੀ, ਇਹਨਾਂ ਨੇ ਜੋ ਇਸੇ ਦੇ ਨਾਲ ਧਰਨਾ ਚੱਕ ਲਿਆ ਗਿਆ ਜੀ।
ਮੈਂ ਤੁਹਾਡਾ ਆਪਣਾ ਵੀਰ ਅਵਤਾਰ ਸਿੰਘ ਤਾਰੀ, ਮੇਰੇ ਨਾਲ ਮੇਰੇ ਸਹਿਯੋਗੀ ਕੈਮਰਾਮੈਨ ਹਰਜੀਤ ਸਿੰਘ ਜੀ ਜੀਤੂ।